ਇਹ bimabharosa ਇੱਕ ਪੋਰਟਲ ਹੈਗਾ। ਹੁਣ ਇਸ ਦੇ ਉੱਪਰ ਦੇਖੋ, ਸਭ ਤੋਂ ਪਹਿਲਾਂ ਰਜਿਸਟਰ ਕੰਪਲੇਂਟ ਵਾਲਾ ਇੱਕ ਆਪਸ਼ਨ ਹੈਗੀ ਹੈ। ਦੂਸਰੀ ਆਪਸ਼ਨ ਹੈਗੀ ਟਰੈਕ your complaint. ਤੁਸੀਂ ਕੰਪਲੇਂਟ ਨੂੰ ਇੱਥੇ ਟਰੈਕ ਵੀ ਕਰ ਸਕਦੇ ਹੋ। ਜੇਕਰ ਮੰਨ ਲਓ ਤੁਸੀਂ ਕੋਈ ਬੀਮਾ ਕਰਵਾਇਆ ਅਤੇ ਤੁਹਾਨੂੰ ਲੱਗਦਾ ਕਿ ਉਹਦੇ ਪੈਸੇ ਤੁਹਾਨੂੰ ਪੂਰੇ ਨਹੀਂ ਮਿਲੇ ਹੈਗੇ, ਤਾਂ ਤੁਸੀਂ ਇੱਥੇ ਕੰਪਲੇਂਟ ਦਰਜ ਕਰਾ ਸਕਦੇ ਹੋ। ਅਸੀਂ ਰਜਿਸਟਰ ਕੰਪਲੇਂਟ ਦੇ ਉੱਪਰ ਕਲਿੱਕ ਕਰਾਂਗੇ। ਉਸ ਤੋਂ ਬਾਅਦ ਅੱਗੇ ਡਿਟੇਲ ਭਰਨੀ ਹੋਵੇਗੀ, ਤੁਹਾਡਾ ਨਾਮ, ਮੋਬਾਈਲ ਨੰਬਰ, ਈਮੇਲ ਅਤੇ ਅੱਗੇ address, pin code, district, state address ਭਰਨਾ ਹੋਵੇਗਾ। ਅੱਗੇ insurance company and policy detail ਭਰਨੀ ਹੋਊਗੀ ਤੁਹਾਨੂੰ ਕਿ ਕਿਹੜੀ ਤੁਹਾਡੀ ਕਿੱਥੇ ਤੁਸੀਂ ਬੀਮਾ ਕਰਵਾਇਆ ਸੀ, ਕਿਹੜੀ ਕੰਪਨੀ ਦੇ ਕੋਲ, ਅਤੇ ਤੁਹਾਡੀ ਪਾਲਿਸੀ ਦੀ ਡਿਟੇਲ ਕਿਆ ਹੈਗੀ, ਪਾਲਿਸੀ ਦਾ ਨੰਬਰ ਕੀ ਹੈਗਾ। ਆਪਾਂ ਇੱਥੇ ਸਾਰੇ ਖਾਨਿਆਂ ਦੇ ਵਿੱਚ ਜਿਹੜੀ ਜਿਹੜੀ ਚੀਜ਼ ਮੰਗੀ ਜਾ ਰਹੀ ਹੈ, name of insurance company, policy type, complaint type, complaint description type, ਸਾਰੀ ਜਾਣਕਾਰੀ ਆਪਾਂ ਭਰ ਦੇਣੀ ਹੈਗੀ ਹੈ ਅਤੇ ਉਸ ਤੋਂ ਬਾਅਦ ਕੰਪਲੇਂਟ ਨੂੰ ਆਪਾਂ ਰਜਿਸਟਰ ਕਰਨਾ ਹੈਗਾ। ਨੀਚੇ ਇੱਕ ਤੁਸੀਂ ਅਟੈਚਮੈਂਟ ਵੀ ਕਰਨੀ ਹੈ। ਇਸ ਦੇ ਵਿੱਚ ਕੋਈ ਵੀ ਤੁਸੀਂ P D F, J P G, J P G, P N G file ਨੂੰ ਦਸ ਐਮ ਬੀ ਤੱਕ ਦਾ ਉਹਦਾ ਸਾਈਜ਼ ਹੋਵੇ, ਉਸ ਨੂੰ ਇੱਥੇ ਅਟੈਚ ਕਰ ਸਕਦੇ ਹੋ। ਇਸ ਦੇ ਨਾਲ ਹੀ ਚਾਰ ਹਜ਼ਾਰ ਅੱਖਰਾਂ ਤੱਕ ਤੁਸੀਂ ਇੱਥੇ ਕੰਪਲੇਂਟ ਲਿਖ ਕੇ ਵੀ ਦਰਜ ਕਰਵਾ ਸਕਦੇ ਹੋ। ਉਸ ਤੋਂ ਬਾਅਦ ਫਿਰ ਸਰਕਾਰ ਦਾ ਕੰਮ ਹੈਗਾ, ਉਸ ਨੂੰ ਦੇਖਣਗੇ ਨਿਯਮਾਂ ਮੁਤਾਬਕ ਅਤੇ ਜੇਕਰ ਡਿਜ਼ਰਵ ਤੁਸੀਂ ਕਰਦੇ ਹੋਵੋਗੇ ਤਾਂ ਤੁਹਾਡੀ ਭਰਪਾਈ ਜ਼ਰੂਰ ਕੀਤੀ ਜਾ ਸਕਦੀ ਹੈ। ਹੁਣ ਆਪਾਂ ਵਾਪਸ ਚੱਲਦੇ ਹਾਂ, ਦੂਸਰੀ ਆਪਸ਼ਨ ਦੇਖ ਲੈਂਦੇ ਹਾਂ। ਦੂਸਰੀ ਆਪਸ਼ਨ ਇੱਥੇ ਸੀ ਟਰੈਕ your complaint. ਮੰਨ ਲਓ ਤੁਸੀਂ ਕੰਪਲੇਂਟ ਕਰ ਦਿੱਤੀ ਹੈ, ਉਸ ਤੋਂ ਬਾਅਦ ਤੁਹਾਨੂੰ ਨੰਬਰ ਮਿਲ ਗਿਆ ਕੰਪਲੇਂਟ ਦਾ, ਤੁਸੀਂ ਉਸ ਨੂੰ ਨੰਬਰ ਨੂੰ ਇੱਥੇ ਭਰ ਕੇ ਕਦੇ ਵੀ ਆਪਣੀ ਟਰੈਕ ਕਰ ਸਕਦੇ ਹੋ ਕਿ ਮੇਰੀ ਕੰਪਲੇਂਟ ਦਾ ਇਸ ਵਕਤ ਸਟੇਟਸ ਕੀ ਹੈ।